ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਨਵਾਂ ਸਾਲ ਚੜ੍ਹਦੇ ਹੀ ਇਹ ਚਰਚਾ ਵੀ ਜ਼ੋਰ ਫੜ ਜਾਂਦੀ ਹੈ ਕਿ ਆਉਣ ਵਾਲਾ ਸਾਲ ਕਿਹੋ ਜਿਹਾ ਹੋਵੇਗਾ, ਕੀ ਕੁਝ ਦੇਖਣ ਨੂੰ ਮਿਲ ਸਕਦਾ ਹੈ। ਗੱਲਾਂ ਭਵਿੱਖਬਾਣੀਆਂ ਦੀਆਂ ਵੀ ਹੁੰਦੀਆਂ ਹਨ, ਵਿਸ਼ਵ ਜੰਗ ਦੀ ਵੀ ਗੱਲ ਹੁੰਦੀ ਹੈ ਤੇ ਨਾਲ ਹੀ ਉਹਦੇ ਨਾਲ ਹੋਣ ਵਾਲੀ ਤਬਾਹੀ ਦੀ ਵੀ ਗੱਲ। ਇਸੇ ਲਈ ਹੀ ਅੱਜ ਸਵੇਰੇ ਉੱਠਦੇ ਸਾਰ ਜਦੋਂ ਪਾਕਿਸਤਾਨੀ ਡਰੋਨਾਂ ਦੀ ਖਬਰ ਸੁਣੀ ਤਾਂ ਲੱਗਿਆ ਕਿ ਦੁਨੀਆ ਦੇ ਵਿੱਚ ਇਸ ਸਮੇਂ ਕੀ ਹੋ ਰਿਹਾ ਹੈ, ਉਸ ਤੇ ਚਰਚਾ ਕਰਨੀ ਚਾਹੀਦੀ ਹੈ। ਇਸ ਸਾਲ ਦੇ ਸ਼ੁਰੂ ਵਿੱਚ ਹੀ 3 ਜਨਵਰੀ ਨੂੰ ਅਮਰੀਕਾ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੰਦਾ ਹੈ, ਜਦੋਂ ਉਹ venezuela ਤੇ ਹਮਲਾ ਕਰਕੇ ਉਸ ਦੇ ਰਾਸ਼ਟਰਪਤੀ ਨਿਕੋਲਸ ਮੈਡਰੋ ਅਤੇ ਉਸ ਦੀ ਪਤਨੀ ਸਿਲਿਆ ਫਲੋਰਸ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਅਮਰੀਕਾ ਲੈ ਜਾਂਦਾ ਹੈ ਤੇ ਉੱਥੋਂ ਦੀ ਅਦਾਲਤ ਵਿੱਚ ਉਹਨਾਂ ਤੇ ਮੁਕੱਦਮਾ ਚਲਾਇਆ ਜਾਂਦਾ ਹੈ। ਅੱਜ ਹੀ ਟਰੰਪ ਨੇ ਆਪਣੇ ਆਪ ਨੂੰ ਉਸ ਦੇਸ਼ ਦਾ ਐਕਟਿੰਗ ਪ੍ਰੈਜ਼ੀਡੈਂਟ ਯਾਨੀ ਕਾਰਜਕਾਰੀ ਰਾਸ਼ਟਰਪਤੀ ਵੀ ਐਲਾਨ ਦਿੱਤਾ ਹੈ। ਹੁਣ ਇੱਥੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਸਾਡੇ ਤੇ ਇਸ ਦਾ ਕੀ ਅਸਰ। ਇਹ ਕੋਸ਼ਿਸ਼ਾਂ ਤਾਂ ਪਿਛਲੇ ਕਈ ਸਾਲਾਂ ਤੋਂ ਹੋ ਰਹੀਆਂ ਹਨ ਕਿ ਉਸ ਦੇਸ਼ ਦਾ ਤਖਤਾ ਪਲਟ ਕੀਤਾ ਜਾ ਸਕੇ। ਇਹ ਤਾਂ ਤੇਲ ਦੀ ਲੜਾਈ ਹੈ। ਅਮਰੀਕਾ venezuela ਦੇ ਤੇਲ ਤੇ ਕਬਜ਼ਾ ਕਰਨਾ ਚਾਹੁੰਦਾ ਸੀ ਤੇ ਹੁਣ ਉਹ ਹੋ ਗਿਆ ਹੈ, ਗੱਲ ਖਤਮ। ਪਰ ਨਹੀਂ, ਗੱਲ ਮੁੱਕੀ ਨਹੀਂ, ਸਗੋਂ ਇਹ ਇੱਕ ਚੇਨ ਰਿਐਕਸ਼ਨ ਸ਼ੁਰੂ ਹੋ ਗਿਆ ਹੈ। ਨਾ ਸਿਰਫ ਟਰੰਪ ਨੇ ਕਈ ਹੋਰ ਦੇਸ਼ਾਂ ਨੂੰ ਧਮਕੀ ਦੇ ਦਿੱਤੀ ਹੈ ਕਿ ਤੁਹਾਡਾ ਨੰਬਰ ਵੀ ਆਉਣ ਵਾਲਾ ਹੀ ਹੈ, ਸਗੋਂ ਚੀਨ ਤੇ ਰਸ਼ੀਆ ਦੀਆਂ ਹਕੂਮਤਾਂ ਨੂੰ ਵੀ ਹੱਲਾਸ਼ੇਰੀ ਦੇ ਦਿੱਤੀ ਹੈ ਕਿ ਤੁਸੀਂ ਵੀ ਜਿਸ ਕਿਸੇ ਇਲਾਕੇ ਤੇ ਕਬਜ਼ਾ ਕਰਨਾ ਹੈ ਤਾਂ ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਟਰੰਪ ਵੱਲੋਂ ਗਰੀਨਲੈਂਡ ਤੇ ਕਬਜ਼ਾ ਕਰਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਤੇ ਨਾਲ ਹੀ ਇੱਕਦਮ ਅਚਾਨਕ ਹੀ ਈਰਾਨ ਦੇ ਅੰਦਰ ਵੀ ਸੱਤਾ ਪਲਟ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਹਨ। ਉੱਥੋਂ ਦੇ ਲੋਕਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਹਜ਼ਾਰਾਂ ਦੀ ਭੀੜ ਸੜਕਾਂ ਤੇ ਉਤਰ ਕੇ ਅੱਗੇ ਵਧ ਰਹੀ ਹੈ, ਵਧ ਰਹੀ ਮਹਿੰਗਾਈ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੀ ਹੈ ਅਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਵੱਲੋਂ ਇਹ ਵੀ ਧਮਕੀ ਦਿੱਤੀ ਗਈ ਹੈ, ਜੇ ਈਰਾਨ ਦੀ ਸਰਕਾਰ ਇਹਨਾਂ ਪ੍ਰਦਰਸ਼ਨਕਾਰੀਆਂ ਤੇ ਕੋਈ ਧੱਕਾ ਕਰੇਗੀ, ਹਿੰਸਾ ਵਰਤੇਗੀ ਜਾਂ ਉਹਨਾਂ ਤੇ ਜ਼ੁਲਮ ਕਰੇਗੀ ਤਾਂ ਟਰੰਪ ਈਰਾਨ ਦੇ ਉੱਤੇ ਹਮਲਾ ਵੀ ਕਰ ਸਕਦਾ ਹੈ। ਪਰ ਇਸ ਧਮਕੀ ਦੇ ਜਵਾਬ ਦੇ ਵਿੱਚ ਈਰਾਨ ਵੱਲੋਂ ਸਖਤੀ ਸਗੋਂ ਹੋਰ ਵਧਾ ਦਿੱਤੀ ਗਈ ਹੈ। ਫੋਨ ਅਤੇ ਇੰਟਰਨੈਟ ਸੇਵਾਵਾਂ ਬੰਦ ਕਰਕੇ ਦੁਨੀਆ ਤੋਂ ਆਪਣੇ ਆਪ ਨੂੰ ਕੱਟ ਲਿਆ ਗਿਆ ਹੈ, ਅਲੱਗ ਕਰ ਲਿਆ ਗਿਆ ਹੈ। ਖਬਰ ਬਾਹਰ ਨਾ ਜਾਵੇ, ਸ਼ਾਇਦ ਉਹਨਾਂ ਦੀ ਇਹੀ ਮਨਸ਼ਾ ਹੈ। ਪਰ ਅੱਜ ਦੇ ਦੌਰ ਦੇ ਵਿੱਚ ਖਬਰਾਂ ਕਿੱਥੇ ਰੁਕਦੀਆਂ ਹਨ?
ਭੀੜ ਦੀਆਂ ਤਸਵੀਰਾਂ, 500 ਤੋਂ ਵੱਧ ਮੌਤਾਂ, 10,600 ਤੋਂ ਵੱਧ ਗ੍ਰਿਫਤਾਰੀਆਂ, ਇਹ ਸਾਰੀਆਂ ਖਬਰਾਂ ਬਾਹਰ ਆ ਹੀ ਰਹੀਆਂ ਹਨ। ਨਾਲ ਹੀ ਜੋ ਮੌਜੂਦਾ ਸੱਤਾ ਧਿਰ ਹੈ, ਉਸ ਵੱਲੋਂ 1979 ਦੇ ਵਿੱਚ ਜਿਸ ਸ਼ਾਹ ਤਖਤਾ ਪਲਟ ਕੀਤਾ ਗਿਆ ਸੀ, ਉਸ ਸ਼ਾਹ ਦਾ ਬੇਟਾ 65 ਸਾਲਾਂ ਰੇਜ਼ਾ ਪਹਿਲਵੀ, ਉਹ ਵੀ ਸਰਗਰਮ ਹੋ ਗਿਆ ਹੈ। ਰੇਜ਼ਾ ਨੂੰ 1979 ਦੇ ਵਿੱਚ ਹੀ ਦੇਸ਼ ਛੱਡ ਕੇ ਜਾਣਾ ਪਿਆ ਸੀ ਤੇ ਉਹ ਲਗਾਤਾਰ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ ਤੇ ਜੋ ਬਦਲਾਅ ਦੀ ਮੰਗ ਕਰ ਰਹੇ ਨੇ, ਉਹਨਾਂ ਪ੍ਰਦਰਸ਼ਨਕਾਰੀਆਂ ਦੀ ਸਿਫਤ ਦੇ ਸੁਨੇਹੇ ਉੱਥੋਂ ਬੈਠਾ ਘੱਲ ਰਿਹਾ ਹੈ। ਤੇ ਇਹ ਵੀ ਖਬਰਾਂ ਆਈਆਂ ਨੇ ਕਿ ਈਰਾਨ ਦੇ ਲੋਕ ਵੀ ਇਸ ਚਿਹਰੇ ਨੂੰ ਬਦਲ ਦੇ ਰੂਪ ਦੇ ਵਿੱਚ ਆਪਣਾ ਨੇਤਾ ਦੇਖ ਰਹੇ ਨੇ, ਮੰਨ ਰਹੇ ਹਨ। ਪਰ ਈਰਾਨ ਦੀ ਮੌਜੂਦਾ ਜਿਹੜੀ ਸੱਤਾ ਧਿਰ ਹੈ, ਉਹ ਚੁੱਪ ਨਹੀਂ ਬੈਠੀ ਹੈ, ਸਗੋਂ ਉਹਨਾਂ ਵੱਲੋਂ ਇਜ਼ਰਾਈਲ ਅਤੇ ਅਮਰੀਕਾ ਤੇ ਜਵਾਬੀ ਹਮਲੇ ਕਰਨ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਇਹ ਵੀ ਖਬਰਾਂ ਆ ਰਹੀਆਂ ਹਨ ਕਿ ਟਰੰਪ ਨੂੰ ਉਸ ਦੀ ਟੀਮ ਵੱਲੋਂ ਕਈ ਤਜਵੀਜ਼ਾਂ ਉਹਦੇ ਸਾਹਮਣੇ ਰੱਖੀਆਂ ਗਈਆਂ ਨੇ, ਕਈ ਪੇਸ਼ਕਸ਼ਾਂ ਹਨ ਜਿਨ੍ਹਾਂ ਦੇ ਉੱਤੇ ਵਿਚਾਰ ਚੱਲ ਰਹੀ ਹੈ ਕਿ ਅੱਗੇ ਦੀ ਕਾਰਵਾਈ ਕੀ ਕਰਨੀ ਹੈ, ਕੀ ਹੋ ਸਕਦੀ ਹੈ। ਜੋ ਲੀਡਰ ਪਿਛਲੇ ਸਾਲ ਆਪਣੇ ਆਪ ਨੂੰ ਇੱਕ ਸ਼ਾਂਤੀ ਦੂਤ ਵਜੋਂ ਪੇਸ਼ ਕਰ ਰਿਹਾ ਸੀ, ਸ਼ਾਂਤੀ ਕਰਵਾਉਣ ਦੇ ਲਈ ਨੋਬਲ ਸ਼ਾਂਤੀ ਪੁਰਸਕਾਰ, ਨੋਬਲ ਪੀਸ ਪ੍ਰਾਈਜ਼ ਮੰਗ ਰਿਹਾ ਸੀ ਕਿ ਮੈਂ ਕਈ ਜੰਗਾਂ ਰੁਕਵਾਈਆਂ ਹਨ, ਲੱਖਾਂ ਲੋਕਾਂ ਦੀ ਜਾਨ ਬਚਾਈ ਹੈ, ਉਹ ਅਚਾਨਕ ਹੁਣ ਕਿਸੇ ਦੇਸ਼ ਉੱਤੇ ਕਬਜ਼ਾ ਕਰਨ ਦੇ ਲਈ ਉਤਾਵਲਾ ਹੋ ਰਿਹਾ ਹੈ। ਤੁਹਾਨੂੰ ਯਾਦ ਹੀ ਹੋਣਾ ਹੈ ਕਿ ਟਰੰਪ ਵੱਲੋਂ ਭਾਰਤ ਅਤੇ ਪਾਕਿਸਤਾਨ ਦੀ ਜੰਗ ਰੁਕਵਾਉਣ ਦੇ ਦਾਅਵੇ 10 ਤੋਂ ਵੀ ਵੱਧ ਵਾਰ ਕੀਤੇ ਗਏ ਹਨ। ਯੂਕਰੇਨ ਅਤੇ ਰਸ਼ੀਆ ਦੇ ਵਿੱਚ ਵੀ ਜੰਗਬੰਦੀ ਕਰਾਉਣ ਦੀਆਂ ਕੋਸ਼ਿਸ਼ਾਂ ਹੋਈਆਂ ਸੀ, ਪਰ ਹੁਣ ਯੂਕਰੇਨ ਤੇ ਵੀ ਇਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਉਹ ਰਸ਼ੀਆ ਅੱਗੇ ਗੋਡੇ ਟੇਕ ਦੇਵੇ ਤਾਂ ਕਿ ਜੰਗ ਰੋਕੀ ਜਾ ਸਕੇ। ਪਰ ਹੁਣ ਉਹੀ ਟਰੰਪ, ਕਿਊਬਾ ਦਾ ਤੇਲ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ, ਉਹਨੇ ਰੋਕ ਦਿੱਤਾ ਹੈ ਤੇ ਇਹ ਵੀ ਕਿਹਾ ਹੈ ਕਿ ਬੜੀ ਦੇਰ ਤੱਕ ਕਿਊਬਾ venezuela ਦੇ ਤੇਲ ਅਤੇ ਪੈਸੇ ਉੱਤੇ ਹੀ ਜਿਉਂਦਾ ਰਿਹਾ ਹੈ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਮੈਂ ਸਲਾਹ ਦੇ ਰਿਹਾ ਹਾਂ ਕਿ ਛੇਤੀ ਹੀ ਸਾਡੇ ਨਾਲ ਕੋਈ ਡੀਲ ਕਰ ਲਓ, ਕਿਤੇ ਸਮਾਂ ਨਾ ਲੰਘ ਜਾਵੇ, ਦੇਰ ਨਾ ਹੋ ਜਾਵੇ। ਸਾਫ਼-ਸਾਫ਼ ਇਹ ਚੇਤਾਵਨੀ ਜਾਂ ਧਮਕੀ ਹੈ ਕਿ ਜੇ ਤੁਸੀਂ ਸਾਡੇ ਨਾਲ ਸਮਝੌਤਾ ਨਹੀਂ ਕਰਦੇ, ਸਾਡੀਆਂ ਗੱਲਾਂ ਜਾਂ ਸਾਡੀਆਂ ਸ਼ਰਤਾਂ ਨਹੀਂ ਮੰਨਦੇ, ਤਾਂ ਅਗਲਾ ਨੰਬਰ ਕਿਊਬਾ ਦਾ ਵੀ ਹੋ ਸਕਦਾ ਹੈ। ਇਸ ਦੇ ਨਾਲ ਹੀ ਜਦੋਂ ਟਰੰਪ ਨੂੰ ਪੁੱਛਿਆ ਗਿਆ ਕਿ ਤਾਈਵਾਨ ਬਾਰੇ ਤੁਹਾਡੇ ਕੀ ਵਿਚਾਰ ਹਨ, china ਦੇ ਇਸ ਦੇਸ਼ ਦੇ ਉੱਪਰ ਦਾਅਵੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਤਾਂ ਟਰੰਪ ਨੇ ਬਿਲਕੁਲ ਸਾਫ਼ ਕਰ ਦਿੱਤਾ ਕਿ ਇਹ ਫੈਸਲਾ ਤਾਂ ਚੀਨ ਦੇ ਰਾਸ਼ਟਰਪਤੀ xi xijingpin ਨੇ ਕਰਨਾ ਹੈ।
ਹੁਣ ਤੱਕ ਅਮਰੀਕਾ ਚੀਨ ਨੂੰ ਚੇਤਾਵਨੀ ਦਿੰਦਾ ਆਇਆ ਹੈ ਕਿ ਜੇ ਤਾਈਵਾਨ ਦੇ ਉੱਪਰ ਕੋਈ ਹਮਲਾ ਕੀਤਾ ਗਿਆ ਤਾਂ ਉਸ ਦਾ ਮੂੰਹ ਤੋੜ ਜਵਾਬ ਅਮਰੀਕਾ ਵੱਲੋਂ ਦਿੱਤਾ ਜਾਏਗਾ, ਕਿਉਂਕਿ ਤਾਇਵਾਨ ਇੱਕ ਆਜ਼ਾਦ ਦੇਸ਼ ਹੈ। ਪਰ ਜਿਹੜਾ ਹੁਣ ਸਟੈਂਡ ਟਰੰਪ ਵੱਲੋਂ ਲਿਆ ਗਿਆ ਹੈ, ਉਸ ਨੇ ਇਸ ਲੰਮੇ ਸਮੇਂ ਤੋਂ ਚੱਲੀ ਆ ਰਹੀ ਨੀਤੀ ਨੂੰ, ਪਾਲਿਸੀ ਨੂੰ ਪਲਟ ਕੇ ਰੱਖ ਦਿੱਤਾ ਹੈ। ਟਰੰਪ ਨੇ ਚੀਨ ਦੇ ਰਾਸ਼ਟਰਪਤੀ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ ਕਿ ਤੁਸੀਂ ਫੈਸਲਾ ਕਰੋ, ਤੁਸੀਂ ਕੀ ਕਰਨਾ ਚਾਹੁੰਦੇ ਹੋ। ਪਰ ਨਾਲ ਹੀ ਇਹ ਸਵਾਲ ਵੀ ਖੜ੍ਹੇ ਹੋ ਗਏ ਹਨ ਕਿ ਕੀ ਚੀਨ ਸਿਰਫ ਤਾਇਵਾਨ ਦੇ ਉੱਤੇ ਕਬਜ਼ਾ ਕਰਕੇ ਰੁਕ ਜਾਵੇਗਾ? ਕੀ ਉਹ ਬਾਕੀ ਦੇਸ਼ਾਂ ਦੇ ਨਾਲ ਜੋ ਉਸਦੇ ਰੌਲੇ ਨੇ, ਸਰਹੱਦਾਂ ਦੇ, ਬਾਊਂਡਰੀ ਦੇ ਰੌਲੇ ਨੇ, ਉਹਨਾਂ ਦੇ ਉੱਪਰ ਵੀ ਇਸੇ ਤਰੀਕੇ ਨਾਲ ਕਬਜ਼ਾ ਨਹੀਂ ਕਰੇਗਾ? ਭਾਰਤ ਦੇ ਨਾਲ ਚੀਨ ਦੇ ਕਈ ਸਰਹੱਦਾਂ ਉੱਤੇ ਵਿਵਾਦ ਚੱਲ ਰਹੇ ਹਨ। ਉੱਤਰ ਪੂਰਬੀ ਰਾਜਾਂ ਦੇ ਵਿੱਚ ਅਰੁਣਾਚਲ ਪ੍ਰਦੇਸ਼ ਤੇ ਤਾਂ ਸਿੱਧਾ ਸਿੱਧਾ ਚੀਨ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਇਹ china ਦਾ ਪਾਰਟ ਹੈ। ਜੰਮੂ ਅਤੇ ਕਸ਼ਮੀਰ ਦੇ ਵੀ ਕਈ ਹਿੱਸੇ ਚੀਨ ਦੇ ਕਬਜ਼ੇ ਦੇ ਵਿੱਚ ਹਨ। ਇੱਥੋਂ ਤੱਕ ਕਿ ਜਿਹੜਾ ਕਸ਼ਮੀਰ ਪਾਕਿਸਤਾਨ ਦੇ ਕਬਜ਼ੇ ਹੇਠ ਹੈ, ਪਾਕਿਸਤਾਨ ਆਕੂਪਾਈਡ ਕਸ਼ਮੀਰ, POK ਜਿਹਨੂੰ ਕਿਹਾ ਜਾਂਦਾ ਹੈ, ਉਸ ਦੇ ਵਿੱਚ ਵੀ ਲਗਾਤਾਰ ਚੀਨ ਵੱਲੋਂ ਦਖਲਅੰਦਾਜ਼ੀ ਵਧਾਈ ਜਾ ਰਹੀ ਹੈ। ਉੱਥੇ ਕਈ ਪ੍ਰੋਜੈਕਟਾਂ ਦੇ ਉੱਤੇ ਪਾਕਿਸਤਾਨ ਦੀ ਸਰਕਾਰ ਦੀ ਸਹਿਮਤੀ ਨਾਲ ਚੀਨ ਕੰਮ ਕਰ ਰਿਹਾ ਹੈ। ਸੋ ਇਹਨਾਂ ਸਾਰੇ ਇਲਾਕਿਆਂ ਦੇ ਉੱਤੇ ਵੀ ਚੀਨ ਦੀ ਨਜ਼ਰ ਹੈ, ਅੱਜ ਤੋਂ ਨਹੀਂ, ਬੜੇ ਲੰਮੇ ਸਮੇਂ ਤੋਂ ਨਜ਼ਰ ਹੈ। ਕਿ ਹੁਣ ਅਮਰੀਕਾ ਦੇ ਇਸ ਵਰਤਾਅ ਦੇ ਨਾਲ ਚੀਨ ਨੂੰ ਖੁੱਲ੍ਹੀ ਛੁੱਟੀ ਜੋ ਮਿਲ ਗਈ ਹੈ, ਕਿ ਉਸ ਖੁੱਲ੍ਹੀ ਛੁੱਟੀ ਦਾ ਇਸਤੇਮਾਲ ਭਾਰਤ ਦੇ ਨਾਲ ਟਕਰਾਅ ਵਧਾਉਣ ਦੇ ਵਿੱਚ ਵੀ ਕੀਤਾ ਜਾਏਗਾ? ਭਾਰਤ ਦੀਆਂ ਇਹਨਾਂ ਸੀਮਾਵਾਂ ਤੇ ਵੀ ਕਬਜ਼ਾ ਹੋ ਸਕੇਗਾ? ਇਹ ਸਵਾਲ ਵੀ ਸਾਡੇ ਸਾਹਮਣੇ ਤੇਜ਼ ਹੋ ਗਏ। ਇਸ ਦੇ ਨਾਲ ਹੀ ਅੱਜ ਜੋ ਪਾਕਿਸਤਾਨ ਤੋਂ ਡਰੋਨ ਦੀ ਐਕਟੀਵਿਟੀ ਦੇਖੀ ਗਈ ਹੈ, ਤਕਰੀਬਨ 8 ਥਾਵਾਂ ਤੇ ਡਰੋਨ ਬਿਲਕੁਲ ਸਰਹੱਦ ਦੇ ਨੇੜੇ ਆ ਗਏ ਸੀ। BSF ਨੂੰ ਉਹਨਾਂ ਤੇ ਹਮਲਾ ਕਰਕੇ ਉਹਨਾਂ ਨੂੰ ਭਜਾਉਣਾ ਪਿਆ। ਜੰਮੂ ਤੋਂ ਲੈ ਕੇ ਕਠੂਆ, ਅਖਨੂਰ, ਨੌਸ਼ਹਿਰਾ, ਪੁੰਛ ਤੱਕ ਸਾਰੀ ਹੀ LOC ਦੇ ਉੱਤੇ ਇਹ ਡਰੋਨ ਐਕਟੀਵਿਟੀ ਦੇਖੀ ਗਈ। ਇਸ ਦੇ ਨਾਲ ਹੀ ਪਾਕਿਸਤਾਨ ਜਿੱਥੇ ਇੱਕ ਪਾਸੇ ਚੀਨ ਦੀ ਮਦਦ ਲੈ ਰਿਹਾ ਹੈ, ਉੱਥੇ ਅਮਰੀਕਾ ਦੇ ਨਾਲ ਵੀ ਉਹ ਜੁਆਇੰਟ ਐਕਸਰਸਾਈਜ਼ਾਂ ਕਰ ਰਿਹਾ ਹੈ। ਦੋਹਾਂ ਦੇਸ਼ਾਂ ਦੀਆਂ ਫੌਜਾਂ ਸਾਂਝੀ ਐਕਸਰਸਾਈਜ਼ ਕਰ ਰਹੀਆਂ ਹਨ ਤਾਂ ਕਿ ਇੱਕ ਦੂਜੇ ਨਾਲ ਤਾਲਮੇਲ ਨੂੰ ਬਿਹਤਰ ਕੀਤਾ ਜਾ ਸਕੇ। ਇਸ ਦੇ ਨਾਲ ਨਾਲ ਬੰਗਲਾਦੇਸ਼ ਦੇ ਵਿੱਚ ਵੀ ਜਦੋਂ ਤਖਤਾ ਪਲਟ ਹੋਇਆ ਹੈ, ਉਸ ਦੇਸ਼ ਦੇ ਵਿੱਚ ਵੀ ਲੰਮੇ ਸਮੇਂ ਤੋਂ ਭਾਰਤ ਦੇ ਪੱਖ ਵਾਲੀ ਸਰਕਾਰ ਸੀ, ਹਰ ਗੱਲ ਦੇ ਵਿੱਚ ਭਾਰਤ ਦਾ ਸਾਥ ਦਿੱਤਾ ਜਾਂਦਾ ਸੀ। ਜੋ ਦੇਸ਼ ਪਾਕਿਸਤਾਨ ਤੋਂ ਆਜ਼ਾਦ ਹੋਇਆ ਹੋਵੇ, ਪਾਕਿਸਤਾਨ ਦੀ ਸਰਕਾਰ ਵੱਲੋਂ ਉਹਨਾਂ ਦੇ ਲੋਕਾਂ ਤੇ ਲੱਖਾਂ ਜ਼ੁਲਮ ਢਾਏ ਗਏ ਹੋਣ, ਅੱਜ ਪਾਕਿਸਤਾਨ ਅਤੇ ਬੰਗਲਾਦੇਸ਼ ਇੱਕ ਦੂਸਰੇ ਦੇ ਗੂੜ੍ਹੇ ਮਿੱਤਰ ਬਣ ਗਏ ਨੇ। ਉਹਨਾਂ ਵੱਲੋਂ ਇੱਕ ਸਮਝੌਤੇ ਤੇ ਵੀ ਦਸਤਖਤ ਕੀਤੇ ਗਏ ਨੇ, ਜਿੱਥੇ ਇੱਕ ਦੇਸ਼ ਤੇ ਹਮਲਾ ਦੂਸਰੇ ਦੇਸ਼ ਤੇ ਹਮਲਾ ਮੰਨਿਆ ਜਾਏਗਾ ਤੇ ਦੋਵੇਂ ਦੇਸ਼ ਰਲ ਕੇ ਇਸ ਹਮਲੇ ਦਾ ਜਵਾਬ ਦੇਣ ਦੇ ਲਈ ਵਚਨਬੱਧ ਨੇ। ਇਸ ਤਰ੍ਹਾਂ ਦੇ ਸਮਝੌਤੇ ਵੀ ਸਾਈਨ ਕਰ ਲਏ ਗਏ।
ਬਾਰ-ਬਾਰ ਬੰਗਲਾਦੇਸ਼ ਵੱਲੋਂ ਵੀ ਭਾਰਤ ਨੂੰ ਧਮਕੀਆਂ ਆ ਰਹੀਆਂ ਨੇ, ਥ੍ਰੈਟਸ ਆ ਰਹੀਆਂ ਨੇ। ਦੂਜੇ ਪਾਸੇ ਪਾਕਿਸਤਾਨ ਵੱਲੋਂ ਵੀ ਆਪਣੀਆਂ ਗਤੀਵਿਧੀਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਪਾਕਿਸਤਾਨ ਸੈਨਾ ਦੇ ਮੁਖੀ ਜਨਰਲ ਮੁਨੀਰ ਵੱਲੋਂ ਟਰੰਪ ਨਾਲ ਮੁਲਾਕਾਤਾਂ ਕਰਨਾ, ਸਾਊਦੀ ਅਰੇਬੀਆ ਨਾਲ ਸਮਝੌਤੇ ਸਾਈਨ ਕਰਨਾ, ਉਹ ਗਤੀਵਿਧੀਆਂ ਉਹਨਾਂ ਵੱਲੋਂ ਲਗਾਤਾਰ ਤੇਜ਼ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਭਾਰਤ ਉੱਤੇ ਖਤਰਾ ਟਲਿਆ ਨਹੀਂ ਹੈ, ਸਗੋਂ ਬਣਿਆ ਹੋਇਆ ਹੈ। ਸੋ ਅਜਿਹੇ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗਤੀਵਿਧੀਆਂ, ਇਸ ਤਰ੍ਹਾਂ ਦੀਆਂ ਖਬਰਾਂ ਅਸੀਂ ਆਪਣੀਆਂ ਅੱਖਾਂ ਤੇ ਕੰਨ ਬੰਦ ਕਰਕੇ ਨਹੀਂ ਬੈਠ ਸਕਦੇ। ਅਸੀਂ ਇਸ ਤਰੀਕੇ ਨਾਲ ਬੇਫਿਕਰ ਹੋ ਕੇ ਇਹ ਨਹੀਂ ਕਹਿ ਸਕਦੇ ਕਿ ਅਮਰੀਕਾ ਨੇ ਕਿਸੇ ਦੇਸ਼ ਤੇ ਹਮਲਾ ਕਰ ਦਿੱਤਾ ਹੈ ਜਾਂ ਕੱਲ੍ਹ ਨੂੰ ਈਰਾਨ ਤੇ ਹਮਲਾ ਕਰੇਗਾ, ਉਹਦਾ ਕੋਈ ਅਸਰ ਸਾਡੇ ਤੇ ਨਹੀਂ ਪਵੇਗਾ ਜਾਂ ਅਸੀਂ ਸ਼ਾਂਤੀ ਨਾਲ ਘੁੱਗ ਵਸ ਰਹੇ ਹੋਵਾਂਗੇ, ਦੁਨੀਆ ਦੇ ਵਿੱਚ ਚਾਹੇ ਅੱਗ ਲੱਗੀ ਹੋਵੇ ਅਸੀਂ ਉਸ ਤੋਂ ਅਛੂਤੇ ਹੋਵਾਂਗੇ, ਇਹ ਨਹੀਂ ਕਿਹਾ ਜਾ ਸਕਦਾ ਹੈ। ਜੋ ਵੀ ਗਤੀਵਿਧੀਆਂ ਸਾਰੀ ਦੁਨੀਆ ਦੇ ਵਿੱਚ ਹੋ ਰਹੀਆਂ ਹਨ, ਚਾਹੇ ਉਹ ਯੂਕਰੇਨ ਤੇ ਰਸ਼ੀਆ ਦੀ ਜੰਗ ਹੋਵੇ, ਚਾਹੇ ਹੁਣ ਅਮਰੀਕਾ ਵੱਲੋਂ ਜੇ ਗਰੀਨਲੈਂਡ ਤੇ ਕੱਲ੍ਹ ਨੂੰ ਕਬਜ਼ਾ ਕਰ ਲਿਆ ਜਾਂਦਾ ਹੈ ਤਾਂ ਉਹ ਇੱਕ ਨੈਟੋ ਦੇਸ਼ ਦੇ ਉੱਤੇ ਹਮਲਾ ਹੋਵੇਗਾ, ਜਿਸ ਨਾਲ ਨੈਟੋ ਦੀ ਹੋਂਦ ਤੇ ਹੀ ਖਤਰਾ ਖੜ੍ਹਾ ਹੋ ਗਿਆ ਹੈ ਕਿ ਕੱਲ੍ਹ ਨੂੰ ਕਈ ਦੇਸ਼ਾਂ ਦਾ ਇਹ ਅਲਾਇੰਸ ਟੁੱਟ ਸਕਦਾ ਹੈ ਤੇ ਜੋ ਰਸ਼ੀਆ ਦੇ ਵੱਧ ਰਹੇ ਪ੍ਰਭਾਵ ਨੂੰ ਰੋਕਣ ਵਾਸਤੇ ਜਾਂ ਯੂਰਪ ਨੂੰ ਬਚਾਉਣ ਵਾਸਤੇ ਇੱਕ ਸੰਘੀ ਤਿਆਰ ਕੀਤੀ ਗਈ ਸੀ, ਉਹ ਅਲਾਇੰਸ ਵੀ ਖਤਮ ਹੋਣ ਦੀ ਕਗਾਰ ਤੇ ਆ ਗਿਆ ਹੈ। ਇਸ ਨਾਲ ਕੱਲ੍ਹ ਨੂੰ ਹੋਰ ਛੋਟੇ-ਮੋਟੇ ਦੇਸ਼ਾਂ ਦੇ ਉੱਤੇ ਰਸ਼ੀਆ ਕਬਜ਼ਾ ਕਰ ਸਕਦਾ ਹੈ। ਉਹ ਆਪਣੇ ਆਪ ਨੂੰ ਫੈਲਾਉਣ ਲਈ, ਆਪਣੀਆਂ ਸਰਹੱਦਾਂ ਨੂੰ ਅੱਗੇ ਵਧਾਉਣ ਦੇ ਲਈ ਕਿਸੇ ਹੱਦ ਤੱਕ ਜਾ ਸਕਦਾ ਹੈ। ਜੋ ਪੁਰਾਣਾ ਸੋਵੀਅਤ ਯੂਨੀਅਨ ਹੁੰਦਾ ਸੀ, ਜਿਹਨੂੰ ਸੋਵੀਅਤ ਸੰਘ ਕਿਹਾ ਜਾਂਦਾ ਸੀ, ਉਸ ਪੋਜੀਸ਼ਨ ਤੇ ਰਸ਼ੀਆ ਵਾਪਸ ਆਪਣੇ ਆਪ ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ, ਤਾਂ ਕਿ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਵਜੋਂ ਉਸ ਦਾ ਰੁਤਬਾ ਕਾਇਮ ਹੋ ਸਕੇ, ਦੁਬਾਰਾ ਉਹ ਉਸੇ ਪਦਵੀ ਤੇ, ਉਸੇ ਸਥਾਨ ਤੇ ਆਪਣੇ ਦੇਸ਼ ਨੂੰ ਲੈ ਕੇ ਜਾ ਸਕੇ। ਭਾਵੇਂ ਰਸ਼ੀਆ ਨਾਲ ਭਾਰਤ ਦੇ ਰਿਸ਼ਤੇ ਬਹੁਤ ਵਧੀਆ ਹਨ, ਬਹੁਤ ਲੰਮੇ ਸਮੇਂ ਤੋਂ ਇੱਕ ਦੂਜੇ ਦੇ ਨਾਲ ਸਾਂਝ ਚੱਲੀ ਆ ਰਹੀ ਹੈ, ਲੇਕਿਨ ਚੀਨ ਦੇ ਨਾਲ ਵਿਗੜ ਰਹੇ ਹਾਲਾਤ ਉਹ ਵੀ ਸਾਡੇ ਲਈ ਚਿੰਤਾ ਦਾ ਵਿਸ਼ਾ ਬਣ ਸਕਦੇ ਹਨ। ਚੀਨ ਅਤੇ ਭਾਰਤ ਦੇ ਵਿਚਕਾਰ ਸ਼ਾਇਦ ਜੰਗ ਤਾਂ ਇੱਕੋ ਹੀ ਹੋਈ ਹੈ, ਲੇਕਿਨ ਹਾਲਾਤ ਬਹੁਤੀ ਵਾਰ ਆਪਸ ਦੇ ਵਿੱਚ ਮੁਕਾਬਲੇ ਦੇ ਹੀ ਰਹੇ ਹਨ। ਹਾਲਾਂਕਿ ਚੀਨ ਨੇ ਬਹੁਤ ਤੇਜ਼ੀ ਨਾਲ ਤਰੱਕੀ ਕੀਤੀ ਹੈ, ਉਹ ਆਪਣੀ ਅਰਥ ਵਿਵਸਥਾ ਨੂੰ ਕਿਤੇ ਅਗਾਂਹ ਕਈ ਗੁਣਾ ਬਿਹਤਰ ਭਾਰਤ ਨਾਲੋਂ ਕਰ ਗਿਆ ਹੈ, ਪਰ ਭਾਰਤ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਤਰੱਕੀ ਦੇ ਨਾਲ ਆਪਣੇ ਆਪ ਨੂੰ ਮੁਕਾਬਲੇ ਦੇ ਵਿੱਚ ਰੱਖ ਰਿਹਾ ਹੈ। ਉਹ ਵੀ ਇੱਕ ਵੱਡੀ ਤਾਕਤ ਵਜੋਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਬਾਰ-ਬਾਰ ਵਿਸ਼ਵ ਗੁਰੂ ਹੋਣ ਦੇ ਚਰਚੇ ਹੁੰਦੇ ਨੇ, ਭਾਰਤ ਤੀਜੀ ਜਾਂ ਚੌਥੀ ਵੱਡੀ ਅਰਥ ਵਿਵਸਥਾ ਬਣ ਗਿਆ ਹੈ, ਇਸ ਦੇ ਚਰਚੇ ਵੀ ਹੁੰਦੇ ਨੇ। ਸੋ ਕਿਤੇ ਨਾ ਕਿਤੇ ਇਸ ਦੌੜ ਦੇ ਵਿੱਚ, ਇਸ ਰੇਸ ਦੇ ਵਿੱਚ ਭਾਰਤ ਸ਼ਾਮਲ ਹੈ। ਉਹ ਵੀ ਤਰੱਕੀ ਦੇ ਵਿੱਚ ਚੀਨ ਦੇ ਮੁਕਾਬਲੇ ਦੇ ਵਿੱਚ ਆਪਣੇ ਆਪ ਨੂੰ ਬਰਾਬਰ ਦੀ ਧਿਰ ਵਾਂਗੂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਕੀ ਇਹੀ ਟਕਰਾਅ ਹੁਣ ਪ੍ਰੋਕਸੀ ਦੇ ਜ਼ਰੀਏ ਪਾਕਿਸਤਾਨ ਦੇ ਨਾਲ ਜਾਂ ਬੰਗਲਾਦੇਸ਼ ਦੇ ਨਾਲ ਕਈ ਪਾਸਿਓਂ ਭਾਰਤ ਨੂੰ ਘੇਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ? ਭਾਰਤ ਨੂੰ ਕਈ ਫਰੰਟ ਦੇ ਉੱਤੇ ਮੁਕਾਬਲਾ ਕਰਨਾ ਪਏਗਾ। ਬੰਗਲਾਦੇਸ਼ ਨਾਲ ਵੀ ਹੋ ਸਕਦਾ ਹੈ, ਪਾਕਿਸਤਾਨ ਨਾਲ ਵੀ ਹੋ ਸਕਦਾ ਹੈ ਤੇ ਚੀਨ ਨਾਲ ਵੀ ਹੋ ਸਕਦਾ ਹੈ। ਇਸ ਲਈ ਭਾਰਤ ਦੀਆਂ ਮੁਸ਼ਕਲਾਂ ਹੋਰ ਵਧ ਰਹੀਆਂ ਹਨ। ਬਹੁਤ ਵਾਰ ਇਸ ਗੱਲ ਦਾ ਜ਼ਿਕਰ ਵੀ ਹੁੰਦਾ ਹੈ ਕਿ ਇੱਕ ਪਹਿਲਾਂ ਭਵਿੱਖਬਾਣੀ ਹੋਈ ਹੈ ਕਿ ਜਦੋਂ ਵੀ ਵਿਸ਼ਵ ਯੁੱਧ ਹੋਏਗਾ ਅਗਲਾ, ਜਾਂ worldwar3 ਜਿਹਨੂੰ ਆਪਾਂ ਕਹਿੰਦੇ ਹਾਂ, ਬਾਰ-ਬਾਰ ਉਸਦਾ ਜ਼ਿਕਰ ਹੁੰਦਾ ਹੈ, ਉਸ ਦਾ ਜਿਹੜਾ ਕੇਂਦਰ ਬਿੰਦੂ ਹੈ ਉਹ ਭਾਰਤ ਰਹਿਣ ਵਾਲਾ ਹੈ, ਕਿਉਂਕਿ china ਨੂੰ ਰੋਕਣ ਦੇ ਲਈ ਭਾਰਤ ਇੱਕ ਅਹਿਮ ਭੂਮਿਕਾ ਨਿਭਾ ਸਕਦਾ ਹੈ। ਤੇ ਇਹ ਜ਼ਿਕਰ ਕਈ ਵਾਰ ਹੋਇਆ ਹੈ ਕਿ ਜਦੋਂ ਵੀ ਤੀਸਰਾ ਵਿਸ਼ਵ ਯੁੱਧ ਹੋਊਗਾ, ਉਸ ਦਾ ਨੁਕਸਾਨ ਭਾਰਤ ਨੂੰ ਵੀ ਬਹੁਤ ਜ਼ਿਆਦਾ ਝੱਲਣਾ ਪੈ ਸਕਦਾ ਹੈ। ਅੱਜ ਦੇ ਦੌਰ ਦੇ ਵਿੱਚ ਜੰਗ ਕਰਨ ਦੇ ਤਰੀਕੇ ਬਹੁਤ ਬਦਲ ਗਏ ਹਨ। ਹੁਣ ਜਿਵੇਂ ਸੈਨਾਵਾਂ ਪਹਿਲਾਂ ਭਿੜਦੀਆਂ ਸੀ, ਸ਼ਾਇਦ ਉਸ ਤਰੀਕੇ ਨਾਲ ਭਿੜਨ ਦੀ ਲੋੜ ਨਹੀਂ ਰਹਿ ਗਈ ਹੈ। ਡਰੋਨ, ਮਿਸਾਈਲਾਂ ਦੀ ਲੜਾਈ ਹੈ। ਦੂਰ ਬੈਠੇ ਹੀ ਤੁਸੀਂ ਕਿਸੇ ਵੀ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਹਮਲਾ ਕਰ ਸਕਦੇ ਹੋ, ਉੱਥੇ ਤਬਾਹੀ ਫੈਲਾ ਸਕਦੇ ਹੋ। ਸਾਰੇ ਹੀ ਦੇਸ਼ਾਂ ਦੇ ਕੋਲ ਬਹੁਤ ਵੱਡੇ ਵੱਡੇ ਹਥਿਆਰ ਨੇ, ਨਿਊਕਲੀਅਰ ਬੰਬ ਹਨ। ਵੱਡੀ ਗਿਣਤੀ ਦੇ ਵਿੱਚ ਇਹ ਜੋ ਅਸਲਾ ਹੈ, ਬੰਬ ਨੇ, ਉਹ ਤਬਾਹੀ ਮਚਾ ਸਕਦੇ ਹਨ। ਇਹ ਵੀ ਸਾਰੇ ਹੀ ਜਾਣਦੇ ਨੇ, ਪਰ ਫਿਰ ਵੀ ਜਿਵੇਂ ਜਿਵੇਂ ਵਕਤ ਗੁਜ਼ਰ ਰਿਹਾ ਹੈ, ਉਵੇਂ ਉਵੇਂ ਟਕਰਾਅ ਵੱਧ ਰਿਹਾ ਹੈ। ਸ਼ਾਂਤੀ ਦੀ ਥਾਂ ਤੇ ਚਾਰੇ ਪਾਸੇ ਹੀ ਟਕਰਾਅ ਦੀਆਂ ਗੱਲਾਂ ਹੋ ਰਹੀਆਂ। ਕਦੋਂ ਕਿਹੜੀ ਘਟਨਾ ਦੁਨੀਆ ਦੇ ਵਿੱਚ ਤਰਥੱਲੀ ਮਚਾ ਦੇਵੇਗੀ, ਇਹ ਸਾਰਾ ਜੋ ਵੀ ਕੰਟਰੋਲਡ ਐਨਵਾਇਰਮੈਂਟ ਆਪਾਂ ਇਹਨੂੰ ਕਹਿੰਦੇ ਹਾਂ, ਉਹ ਉਥਲ-ਪੁਥਲ ਹੋ ਜਾਏਗਾ। ਇਸ ਬਾਰੇ ਕੋਈ ਵੀ ਭਰੋਸੇ ਨਾਲ ਕੁਝ ਨਹੀਂ ਕਹਿ ਸਕਦਾ। ਸਾਰੇ ਹੀ ਬੇਚੈਨੀ ਦੇ ਨਾਲ ਦੁਨੀਆ ਦੇ ਵਿੱਚ ਜੋ ਵੀ ਵਾਪਰ ਰਿਹਾ ਹੈ, ਜੋ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਟਕਰਾਅ ਵੱਧ ਰਿਹਾ ਹੈ, ਉਸ ਨੂੰ ਬੇਚੈਨੀ ਨਾਲ ਦੇਖ ਰਹੇ ਨੇ। ਉਸ ਦੇ ਆਉਣ ਵਾਲੇ ਇੰਪਲੀਕੇਸ਼ਨਸ ਕੀ ਹੋਣਗੇ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਨਾਲ ਦੀ ਨਾਲ ਆਪਣੇ ਆਪ ਨੂੰ ਵੀ ਤਿਆਰ ਬਰ ਤਿਆਰ ਰੱਖ ਰਹੇ ਨੇ, ਤਾਂ ਕਿ ਜਦੋਂ ਕੋਈ ਅਜਿਹਾ ਮੌਕਾ ਆਉਂਦਾ ਹੈ, ਜੰਗ ਛਿੜਦੀ ਹੈ, ਤਾਂ ਉਸ ਨੂੰ ਪੂਰੇ ਹੌਸਲੇ ਦੇ ਨਾਲ, ਪੂਰੇ ਰਿਸੋਰਸਸ ਦੇ ਨਾਲ ਲੜਿਆ ਜਾ ਸਕੇ, ਉਸ ਦੇ ਨਤੀਜੇ ਕੀ ਹੋਣਗੇ, ਉਹਨਾਂ ਦੇ ਉੱਤੇ ਕਾਬੂ ਕੀਤਾ ਜਾ ਸਕੇ। ਸੋ ਇਹ ਕਹਿ ਦੇਣਾ ਕਿ ਜੋ ਵੀ ਕੁਝ ਬਾਹਰ ਹੋ ਰਿਹਾ ਹੈ, ਅਮਰੀਕਾ ਦੇ ਵਿੱਚ ਹੋ ਰਿਹਾ ਹੈ ਜਾਂ ਰਸ਼ੀਆ ਦੇ ਵਿੱਚ ਹੋ ਰਿਹਾ ਹੈ, ਜਾਂ ਜੇ ਕੱਲ੍ਹ ਨੂੰ ਈਰਾਨ ਦੇ ਨਾਲ ਵੀ ਜੰਗ ਲੱਗਦੀ ਹੈ, ਉੱਥੇ ਦੀ ਹਕੂਮਤ ਨੂੰ ਵੀ ਬਦਲ ਦਿੱਤਾ ਜਾਂਦਾ ਹੈ, ਉਸ ਦਾ ਭਾਰਤ ਉੱਤੇ ਕੋਈ ਅਸਰ ਨਹੀਂ ਹੋਏਗਾ। ਅਸੀਂ ਚੁੱਪਚਾਪ ਆਪਣੀ ਸਿਆਸਤ ਬਾਰੇ ਹੀ ਗੱਲਾਂ ਕਰਦੇ ਰਹਿ ਸਕਦੇ ਹਾਂ ਕਿ 2027 ਦੇ ਵਿੱਚ ਕਿਹਦੀ ਸਰਕਾਰ ਬਣਨੀ ਹੈ, ਕੌਣ ਮੁੱਖ ਮੰਤਰੀ ਹੋਵੇਗਾ। ਸਾਰਾ ਧਿਆਨ ਇਸ ਦੇ ਉੱਤੇ ਹੀ ਕੇਂਦਰਿਤ ਰੱਖ ਸਕਦੇ ਹਾਂ। ਅਜਿਹਾ ਨਹੀਂ ਹੈ। ਦੁਨੀਆ ਦੇ ਵਿੱਚ ਜੋ ਕੁਝ ਵੀ ਵਾਪਰ ਰਿਹਾ ਹੈ, ਉਸ ਦਾ ਅਸਰ ਸਾਡੇ ਤੇ ਵੀ ਓਨਾ ਹੀ ਪਵੇਗਾ, ਕਿਉਂਕਿ ਆਪਾਂ ਇਹ ਸਾਰੇ ਹੀ ਜਾਣਦੇ ਹਾਂ ਕਿ ਕੱਲ੍ਹ ਨੂੰ ਜੇ ਕੋਈ ਵੀ ਜੰਗ ਲੜਦੀ ਹੈ ਤਾਂ ਪੰਜਾਬ ਉਸ ਜੰਗ ਦੇ ਵਿੱਚ ਸਭ ਤੋਂ ਮੂਹਰੇ ਬੈਠਾ ਹੈ। ਸਰਹੱਦ ਤੇ ਅਸੀਂ ਅਜਿਹੇ ਭੂਗੋਲਿਕ ਖਿੱਤੇ ਦੇ ਵਿੱਚ ਬੈਠੇ ਹਾਂ ਜਿੱਥੇ ਜੰਗ ਦਾ ਸਭ ਤੋਂ ਪਹਿਲਾਂ ਅਸਰ ਹੋਣਾ ਹੈ। ਕੋਈ ਵੀ ਲੜਾਈ ਲੱਗਦੀ ਹੈ ਤਾਂ ਉਹ ਪੰਜਾਬ ਦੇ ਵਿੱਚੋਂ ਹੀ ਲੰਘ ਕੇ ਜਾਣੀ ਹੈ, ਪੰਜਾਬ ਦੇ ਲੋਕਾਂ ਨੇ ਹੀ ਲੜਨਾ ਹੈ। ਉਸ ਦਾ ਅਸਰ ਜਿੰਨਾ ਵੀ ਮਾੜਾ ਕਿਉਂ ਨਾ ਹੋਵੇ, ਉਹ ਵੀ ਪੰਜਾਬ ਨੂੰ ਨਾਲ ਝੱਲਣਾ ਪੈਣਾ ਹੈ। ਅਸੀਂ ਉਸ ਤੋਂ ਬਚ ਕੇ ਅਲੱਗ ਨਹੀਂ ਰਹਿ ਸਕਦੇ। ਦੂਜੇ ਪਾਸੇ ਇਹ ਵੀ ਬੜਾ ਹੈਰਾਨ ਕਰਨ ਵਾਲਾ ਹੈ ਕਿ ਸਾਰੀ ਦੁਨੀਆ ਦੀ ਤਕਦੀਰ ਇੱਕ ਅਜਿਹੇ ਨੇਤਾ ਦੇ ਹੱਥ ਦੇ ਵਿੱਚ ਦੇ ਦਿੱਤੀ ਗਈ ਹੈ ਜਿਸ ਬਾਰੇ ਕੋਈ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਉਹ ਕੱਲ੍ਹ ਨੂੰ ਕੀ ਕਰੇਗਾ। ਜੋ ਟਰੰਪ ਦਾ ਹੁਣ ਤੱਕ ਦਾ ਆਚਰਣ ਰਿਹਾ ਹੈ, ਜਿਸ ਤਰੀਕੇ ਨਾਲ ਉਹ ਵਿਚਰਦਾ ਰਿਹਾ ਹੈ, ਜਿਵੇਂ ਕੋਈ ਬੱਚਾ ਰੁੱਸ ਜਾਂਦਾ ਹੈ, ਉਹ ਰੁੱਸ ਕੇ ਕੱਲ੍ਹ ਨੂੰ ਕੀ ਕਰ ਦੇਵੇਗਾ, ਕੀ ਭੰਨ ਦੇਵੇਗਾ, ਕਦੇ ਵੀ ਇਹ ਯਕੀਨ ਨਾਲ ਨਹੀਂ ਕਿਹਾ ਜਾ ਸਕਦਾ। ਉਸੇ ਤਰੀਕੇ ਨਾਲ ਜੋ ਟਰੰਪ ਕਰ ਰਿਹਾ ਹੈ ਕਿ ਮੈਨੂੰ ਜੇ ਨੋਬਲ ਪੀਸ ਪ੍ਰਾਈਜ਼ ਨਹੀਂ ਦਿੱਤਾ, ਜੇ ਸ਼ਾਂਤੀ ਦਾ ਇਹ ਪੁਰਸਕਾਰ ਮੈਨੂੰ ਨਹੀਂ ਮਿਲਿਆ, ਤਾਂ ਹੁਣ ਮੈਂ ਤੁਹਾਨੂੰ ਜੰਗ ਕਰਕੇ ਦਿਖਾਵਾਂਗਾ। ਕੀ ਅਜਿਹੇ ਨੇਤਾ ਦੇ ਹੱਥ ਵਿਸ਼ਵ ਦੀ ਤਕਦੀਰ ਦਿੱਤੀ ਜਾਣੀ ਚਾਹੀਦੀ ਹੈ? ਸਾਰਿਆਂ ਨੂੰ ਯਾਦ ਹੋਏਗਾ ਕਿ ਜਦੋਂ ਹੁਣ venezuela ਦਾ ਤਖਤ ਪਲਟ ਕੀਤਾ ਹੈ, ਆਮ ਤੌਰ ਤੇ ਇਹ ਹੁੰਦਾ ਹੈ ਕਿ ਜੋ ਵਿਰੋਧੀ ਧਿਰ ਦੇ ਨੇਤਾ ਨੇ ਉਹਨਾਂ ਨੂੰ ਸੱਤਾ ਵਿੱਚ ਬਿਠਾ ਦਿੱਤਾ ਜਾਂਦਾ ਹੈ, ਪਰ ਇੱਥੇ ਅਜਿਹਾ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਉਹ ਵਿਰੋਧੀ ਧਿਰ ਦੀ ਜੋ ਨੇਤਾ ਸੀ, ਉਸ ਨੂੰ ਇਸ ਸਾਲ ਦਾ ਨੋਬਲ ਪੀਸ ਪ੍ਰਾਈਜ਼ ਦਿੱਤਾ ਗਿਆ ਸੀ ਤੇ ਜਦੋਂ ਉਸ ਨੂੰ ਰਾਸ਼ਟਰਪਤੀ ਨਹੀਂ ਬਣਾਇਆ ਗਿਆ ਤਾਂ ਇਹ ਪੇਸ਼ਕਸ਼ ਵੀ ਕੀਤੀ ਗਈ ਕਿ ਇਹ ਨੋਬਲ ਪੀਸ ਪ੍ਰਾਈਜ਼ ਟਰੰਪ ਨਾਲ ਸਾਂਝਾ ਵੀ ਕੀਤਾ ਜਾ ਸਕਦਾ ਹੈ ਜਾਂ ਉਸ ਨੂੰ ਦਿੱਤਾ ਵੀ ਜਾ ਸਕਦਾ ਹੈ। ਜਿਵੇਂ ਆਪਾਂ ਕਿਸੇ ਰੋਂਦੇ ਹੋਏ ਬੱਚੇ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੋਈ ਗੱਲ ਨਹੀਂ ਯਾਰ, ਮੇਰੀ ਟੌਫੀ ਤੂੰ ਖਾ ਲੈ, ਪਰ ਰੋਣਾ ਬੰਦ ਕਰ ਦੇ, ਰੁੱਸੀ ਨਾ, ਉਸੇ ਤਰੀਕੇ ਨਾਲ ਇਸ ਰਾਸ਼ਟਰਪਤੀ ਨੂੰ, ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਦੇ ਰਾਸ਼ਟਰਪਤੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਹੋਈਆਂ। ਸੋ ਜਿਸ ਨੇਤਾ ਦਾ, ਜਿਸ ਰਾਸ਼ਟਰਪਤੀ ਦਾ ਉੱਥੋਂ ਦੇ ਮੁਲਕ ਦੇ ਲੋਕ ਹੀ ਇਹ ਅੰਦਾਜ਼ਾ ਨਹੀਂ ਲਾ ਸਕਦੇ ਕਿ ਕੱਲ੍ਹ ਨੂੰ ਉਹ ਕੀ ਕਰੇਗਾ, ਰੁੱਸੇਗਾ, ਮੰਨੇਗਾ, ਆਪਣੀ ਨੀਤੀ ਬਦਲ ਦੇਗਾ, ਉਸ ਕਿਰਦਾਰ ਵਾਲੇ ਵਿਅਕਤੀ ਦੇ ਹੱਥ ਕਿ ਸੱਤਾ ਦੀ ਵਾਗਡੋਰ ਸੰਭਾਲਣਾ ਕੀ ਇੱਕ ਸਹੀ ਨਿਰਣਾ ਸੀ? ਕਿ ਡੈਮੋਕ੍ਰੇਸੀ ਇਸੇ ਤਰੀਕੇ ਨਾਲ ਕਦੇ ਵੀ ਕੁਝ ਵੀ ਕਰ ਸਕਦੀ ਹੈ? ਕੋਈ ਵੀ ਚੋਣਾਂ ਨੂੰ ਮੈਨੂਪਲੇਟ ਕਰਕੇ ਕਿਸੇ ਨੂੰ ਵੀ ਸੱਤਾ ਦੇ ਵਿੱਚ ਲਿਆਂਦਾ ਜਾ ਸਕਦਾ ਹੈ? ਇਸ ਦੇ ਉੱਤੇ ਵੀ ਸਵਾਲ ਉੱਠਣੇ ਤਾਂ ਸ਼ੁਰੂ ਹੋ ਹੀ ਗਏ ਨੇ। ਪਿਛਲੇ ਸਾਲਾਂ ਦੇ ਵਿੱਚ ਕਈ ਦੇਸ਼ਾਂ ਦੇ ਵਿੱਚ ਚੋਣਾਂ ਦੇ ਜ਼ਰੀਏ ਤਖਤਾ ਪਲਟ ਹੋਏ ਨੇ, ਰਾਈਟ ਵਿੰਗ ਲੀਡਰਸ ਨੂੰ ਸੱਤਾ ਸੌਂਪ ਦਿੱਤੀ ਗਈ ਹੈ। ਉਸ ਦੇ ਜੋ ਨਤੀਜੇ ਨਿਕਲ ਰਹੇ ਨੇ, ਉਹ ਵੀ ਆਪਾਂ ਦੇਖ ਹੀ ਰਹੇ ਹਾਂ। ਦੁਨੀਆ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਜਿਹੜੀ ਨਫ਼ਰਤ ਹੈ, ਉਹ ਵੱਧਦੀ ਜਾ ਰਹੀ ਹੈ। ਅੱਡ-ਅੱਡ ਦੇਸ਼ਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਰੋਸ ਮੁਜ਼ਾਹਰੇ ਹੋ ਰਹੇ ਨੇ, ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਕਿਤੇ ਕਿਤੇ ਇਹ ਪ੍ਰਵਾਸੀ ਹਿੰਸਾ ਦਾ ਸ਼ਿਕਾਰ ਵੀ ਹੋ ਰਹੇ ਨੇ।
ਸੋ ਕੁੱਲ ਮਿਲਾ ਕੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਜਾਪਦੇ। 2026 ਇੱਕ ਬਹੁਤ ਹੀ ਕਰੂਸ਼ੀਅਲ ਵਰ੍ਹਾ ਰਹਿਣ ਵਾਲਾ ਹੈ, ਜਦੋਂ ਜਿਸ ਤਰੀਕੇ ਨਾਲ ਤੇਜ਼ੀ ਨਾਲ ਹਾਲਾਤ ਬਦਲ ਰਹੇ ਨੇ, ਇੱਕ ਦੂਸਰੇ ਦੇਸ਼ਾਂ ਦੇ ਉੱਤੇ ਤਖਤਾ ਪਲਟ ਕੀਤਾ ਜਾ ਰਿਹਾ ਹੈ, ਹਮਲੇ ਕੀਤੇ ਜਾ ਰਹੇ ਨੇ। ਇਹ ਕੋਈ ਵੱਡੀ ਹੈਰਾਨੀ ਵਾਲੀ ਗੱਲ ਨਹੀਂ ਹੋਏਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਤੀਸਰੇ ਵਿਸ਼ਵ ਯੁੱਧ ਦੀ ਭਵਿੱਖਬਾਣੀ ਕੀਤੀ ਗਈ ਹੈ, ਉਹ ਅਮਲੀ ਜਾਮਾ ਨਾ ਪਹਿਨ ਲਏ। ਪਰ ਉਮੀਦ ਕਰਦੇ ਹਾਂ ਹਾਲਾਤ ਇੰਨੇ ਨਹੀਂ ਵਿਗੜਨਗੇ। ਜਿੰਨੇ ਵੀ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਸੂਝਵਾਨ ਲੋਕ ਬੈਠੇ ਨੇ, ਉਹ ਹਾਲਾਤਾਂ ਤੇ ਕਾਬੂ ਪਾਉਣ ਦੇ ਵਿੱਚ ਕਾਮਯਾਬ ਹੋਣਗੇ। ਇਹਨਾਂ ਆਗੂਆਂ ਨੂੰ, ਇਹਨਾਂ ਲੀਡਰਾਂ ਨੂੰ, ਇਹਨਾਂ ਰਾਸ਼ਟਰਪਤੀਆਂ ਨੂੰ ਸਮਝਾ ਬੁਝਾ ਕੇ ਇਸ ਵਿਨਾਸ਼ ਦੇ ਰਾਹ ਦੇ ਵਿੱਚ ਅੱਗੇ ਵਧਣ ਤੋਂ ਰੋਕਿਆ ਜਾਏਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।